ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ, ਅਸੀਂ ਉੱਠ ਗਏ ਸੀਗੇ ਤੇ ਮੈਂ ਸੋਚਿਆ ਚਲ ਛੋਟਿਆ ਜਿਹਾ ਇੱਕ ਵੀਡੀਓ ਬਣਾ ਲਈਏ ਤੇ ਵੀਡੀਓ ਤੋਂ ਬਾਅਦ ਫਿਰ ਕੰਮ ਕੁਮ ਸਟਾਰਟ ਕਰੀਏ ਕਰਨਾ। ਤੇ ਅੱਜ ਦੀ ਜਿਹੜੀ ਵੀਡੀਓ ਹੋਊਗੀ ਉਹ ਅਸੀਂ ਬਣਾਵਾਂਗੇ ਅੱਜ ਮੰਮੀ ਡੈਡੀ ਹੁਣਾਂ ਤੇ। ਮੰਮੀ ਡੈਡੀ ਹੁਣਾਂ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲ ਉਹਨਾਂ ਦੇ ਕੁਝ ਸੁਣਾਂਗੇ, ਨਾਲ ਉਹਨਾਂ ਦੀ ਨੋਕ ਝੋਕ ਜੀ ਜਿਹੜੀ ਚੱਲਦੀ ਰਹਿੰਦੀ ਉਹ ਗੱਲਾਂ ਬਾਤਾਂ ਵਿੱਚ ਦੱਸਾਂਗੇ ਤੁਹਾਨੂੰ। ਤੇ ਚਲੋ ਅੱਗੇ ਅੱਗੇ ਬਣਾਉਂਦੇ ਆ ਵੀਡੀਓ ਤੇ ਹੁਣ ਕੰਮ ਕੁਮ ਕਰ ਲਈਏ ਥੋੜ੍ਹਾ ਜਿਹਾ। ਤੇ ਬਾਕੀ ਸਾਰੇ ਮਤਲਬ ਅਸੀਂ ਉੱਠ ਗਏ, ਹਰਸਾਹਿਬ ਸੁੱਤੇ ਆ, ਚਾਹ ਪਾਣੀ ਪੀ ਲਿਆ ਵਾ, ਮੈਂ ਨਹੀਂ ਪੀਤਾ, ਮੈਂ ਨਹਾ ਨੂਹ ਲਿਆ, ਮੈਂ ਪਾਠ ਕਰਨਾ ਸੀਗਾ। ਤੇ ਹੁਣ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਪਹਿਲਾਂ ਕਲਿੱਪ ਲੈ ਲਈਏ ਇੱਕ। ਤੇ ਚਲੋ ਜਿਹੜੀ ਕੱਲ੍ਹ ਵੀਡੀਓ ਬਣਾਈ ਸੀ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ, ਸਪੋਰਟ ਕਰੋ। ਦਹੀਂ ਅਸੀਂ ਬਣਾ ਲਿਆ ਸਕੂਲ ਭੇਜਣ ਵਾਸਤੇ ਹਰਸਾਹਿਬ ਦੇ। ਆਟਾ ਛਾਣ ਲਿਆ, ਆਟਾ ਗੁੰਨਣ ਲੱਗੇ ਆ। ਨਾਲ ਨਾਲ ਮੈਂ ਇੱਕ ਵੀਡੀਓ ਬਣਾ ਲਈਏ। ਤੇ ਭਾਂਡੇ ਵੀ ਪਏ, ਇਹ ਵੀ ਮਾਂਜਣੇ ਅਜੇ। ਨਾਲ ਨਾਲ ਵੀਡੀਓ ਬਣਾਈ ਜਾਈਏ, ਨਾਲ ਨਾਲ ਕੰਮ ਕਰੀ ਜਾਈਏ। ਤੇ ਸਾਹਿਬ ਸ਼ਾਇਦ ਉੱਠ ਗਈ ਆ। ਇੱਧਰ ਦੇਖੋ ਕਿੰਨੀ ਧੁੰਦ ਹੋਈ ਆ, ਬਹੁਤ ਜ਼ਿਆਦਾ। ਓਏ ਹੋਏ, ਤੂੰ ਕਿੱਡੀ ਛੇਤੀ ਲੰਮੇ ਪਈ ਹੈ। ਆ ਮਰੀਜ਼ਾਂ ਨੂੰ ਤੇ ਭਾਵੇਂ ਰੋਟੀ ਰਾਟੀ ਭਾਵੇਂ ਨਾ ਹੀ ਦਿਓ ਤੇ ਗਲਾਸੀਆਂ ਦੇ ਗਲਾਸੀਆਂ ਚਾਹ ਜਿੰਨੀ ਮਰਜ਼ੀ ਦੇਈ ਜਾਓ, ਇਹਨਾਂ ਦੀ ਚਾਹ 'ਚ ਜ਼ਿੰਦਗੀ ਆ। ਤੇ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਕਰ ਦਿਓ ਨਾ ਸਾਰਿਆਂ ਨੂੰ, ਹੱਥ ਜੋੜ ਕੇ ਬੋਲੋ।
ਛੁੱਟੀ ਤੇ ਨਹੀਂ ਅੱਜ?
ਸਾਹਿਬ ਨਾ ਮੈਸੇਜ ਨਹੀਂ ਪਾਇਆ। ਸਤਿ ਸ਼੍ਰੀ ਅਕਾਲ ਕੇ ਠੀਕ ਹੋ ਸਾਰੇ?
ਠੀਕ ਹੋ?
ਕਹ ਮੈਂ ਹੁਣ ਠੀਕ ਆ ਥੋੜਾ ਜਿਹਾ ਉੱਦਾਂ ਅੱਜ ਮੈਂ ਖੰਘੀ ਨਹੀਂ ਰਾਤ ਹੈ ਨਾ।
ਨਾ।
ਹਾਂਜੀ ਭੈਣ ਜੀ, ਤੁਸੀਂ ਵੀ ਕੋਈ ਸੁਣਾਓਗੇ ਆਪਣੀ ਕੋਈ ਗੱਲਬਾਤ? ਅਸੀਂ ਦਹੀਂ ਦੁਹੀਂ ਅਸੀਂ ਬਣਾ ਆਏ ਆ ਉੱਦਾਂ। ਤੇ ਦੱਸੋ ਕੋਈ ਗੱਲਬਾਤ, ਦੱਸੋ ਨਾ, ਤੁਸੀਂ ਵੀ ਕਰੋ ਕੋਈ ਗੱਲਬਾਤ। ਕੋ ਕੋ ਸਾਡੇ ਸਾਡੇ ਵਲੋਗ ਨੂੰ ਤੁਸੀਂ ਸਾਨੂੰ ਪਿਆਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸਾਨੂੰ ਸਪੋਰਟ ਕਰੋ।
ਤਿਆਰ ਹੋ ਫਿਰ ਤੁਸੀਂ ਵੀ ਹੁਣ। ਹਾਂ।
ਅਸੀਂ ਵੀ ਫਿਰ ਸਟੋਰੀਆਂ ਸਟਾਰੀਆਂ ਬਣਾਈਏ। ਅੱਜ ਅੱਜ ਤੁਹਾਡੇ ਤੇ ਹੀ ਗੱਲ ਚੱਲਣੀ ਦੋਵਾਂ ਜੀਆਂ ਤੇ, ਕਿ ਕੀ ਕਰਦੇ, ਕਿ ਕਿ ਲੜਦੇ, ਕੀ ਕਰਦੇ। ਡੈਡੀ ਨੂੰ ਛੇੜਾਂਗੇ ਨਾ ਥੋੜਾ ਜਿਹਾ, ਡੈਡੀ ਲਿਆ ਦਿਓ ਆ, ਤੇ ਫਿਰ ਡੈਡੀ ਬੋਲਣਗੇ ਅੱਗੋਂ। ਫਿਰ ਇਹ ਚੀਜ਼ਾਂ ਅੱਜ ਤੁਹਾਡੇ ਦੋਵਾਂ ਜੀਆਂ ਤੇ ਵੀਡੀਓ ਸਾਰਾ ਦਿਨ ਚੱਲੇਗੀ।
ਅੱਜ ਡੈਡੀ ਚਲੇ ਗਏ ਬਸ ਸਰਸਰੀ ਦਵਾਈ ਲੈਣ।
ਡੈਡੀ ਠੀਕ ਨਹੀਂ ਨਾ। ਇੱਧਰ ਸਾਹਿਬ ਤੇ ਥੋੜ੍ਹੀਆਂ ਗੱਲਾਂ ਕਰਾਂਗੇ, ਨਾਲ ਮੰਮੀ ਹੁਣਾਂ ਤੇ ਕਰਾਂਗੇ। ਚਲੋ ਨਾਲ ਹੁਣ ਮੈਂ ਕੰਮ ਵੀ ਕਰਨਾ, ਇਹ ਨਾ ਹੋਏ ਕੱਲ੍ਹ ਵਾਲਾ ਕੰਮ ਹੋ ਜਾਏ, ਅਸੀਂ ਲੇਟ ਹੀ ਹੋ ਜਾਈਏ। ਸਿਰ ਵਾਹ ਲਓ, ਸਿਰ ਵਾਹ ਲਓ ਦਾਦੀ ਕੋ, ਫਿਰ ਨਹਾਈਏ, ਫਿਰ ਤਿਆਰ। ਰੁੱਸ ਗਏ ਸਾਹਿਬ ਦੇ ਹੁਣ, ਸਾਹਿਬ ਦੇ ਦਾਦੂ ਰੁੱਸ ਕੇ ਉਹ ਗਏ। ਸਾਹਿਬ ਨੇ ਮਾਰਿਆ ਧੱਕਾ ਕਿ ਜਾਓ ਸਾਡੇ ਘਰੋਂ। ਓ ਹਾਏ, ਹੁਣ ਹੁਣ ਨਹੀਂ ਆਉਣਾ ਦਾਦੂ ਨੇ ਵਾਪਸ। ਦਾਦੂ ਚੱਲ ਗਏ ਸਾਹਿਬ ਦੇ। ਚੱਲ ਅਸੀਂ ਵਲੌਗ ਬਣਾ ਲੈਣੇ ਹੁਣ।
ਹੋਏ ਦਾਦੂ ਚੱਲ ਗਏ, ਹੋਇਓ ਸਾਹਿਬ ਦੇ ਦਾਦੂ ਚੱਲ ਗਏ ਰੁੱਸ ਕੇ, ਤੇ ਸਾਹਿਬ ਗਈ ਭੱਜੀ ਮਨਾਉਣ। ਪਹਿਲਾਂ ਦਾਦੂ ਨੂੰ ਫੜ ਕੇ ਬਾਹਰ ਕੱਢਦਾ। ਹਾਏ ਹਾਏ, ਨਹੀਂ ਆਉਂਦੇ ਦਾਦੂ। ਓ ਚੱਲ ਗਏ ਕਿੰਨੀ ਦੂਰ। ਆਹੋ, ਆਏ ਰੋਂਦੀ ਆ, ਰੋਂਦੀ, ਦਾਦੂ ਆਉਣ ਨਹੀਂ ਦੇ। ਪਹਿਲਾਂ ਕੱਢਿਆ ਕਿਉਂ ਸੀ? ਆਹੋ, ਔਰ ਹੁਣ ਉਹ ਰੁੱਸ ਗਈ। ਓ ਜੇ ਉਹ ਰੁੱਸ ਕੇ ਜਾਂਦੀ ਆ। ਪਹਿਲਾਂ ਦਾਦੂ ਰੁੱਸ ਗਿਆ, ਮਗਰੋਂ ਠੋਲਾ ਜਿਹਾ ਭੱਜਿਆ ਵੀ ਨਹੀਂ ਜਾਂਦਾ ਵੇਖ। ਹਮ ਓ ਲੈ ਆਂਦਾ ਵਾ ਹੈ ਸਾਹਿਬ। ਰਾਹ 'ਚ ਮਨਾਉਂਦੀ ਆਉਂਦੀ ਕਿ ਦਾਦੂ ਚੀਜ਼ੀ ਲਿਆ। ਪਤਾ ਨਾ ਦਾਦੂ ਬਿਨਾਂ ਚੀਜ਼ੀਆਂ ਨਹੀਂ ਆਉਣੀਆਂ। ਨਹੀਂ, ਪਹਿਲਾਂ ਕੱਢਿਆ ਕਿਉਂ ਸੀ?
ਦਾਦੀ, ਇੱਕ ਇੱਕ ਗੱਲ ਦੱਸਾਂ ਗੱਲ।
ਹੁਣ ਦਾਦੀ ਨਾਲ ਸੁਣਾ।
ਦਾਦੂ ਨੂੰ ਕਹੋ ਸੌਦਾ ਲਿਆਈ।
ਹੈਂ?
ਦਾਦੂ ਨੂੰ ਕਹਿ ਛੇਤੀ ਸੌਦਾ ਲਿਆਈ।
ਆਹੋ, ਤੈਨੂੰ ਛੇਤੀ ਸੌਦਾ ਲਿਆ ਕੇ ਦਊਂ। ਨਾਲੇ ਤੇਰੇ ਕੋਲ ਨਾਲੇ ਤੇਰੇ ਕੋਲ ਧੱਕੇ ਖਾਈਏ ਤੇ ਨਾਲ ਚੀਜ਼ੀਆਂ ਲਿਆ ਲਿਆ ਦੇਈਏ।
ਆਹ ਕਿ ਸੌਦਾ ਲੈਣ ਜਾਣਗੇ ਤੇ ਨਾ। ਆਹੋ, ਨਾਲ ਧੱਕੇ ਖਾਣ। ਕੀ ਕਹਿ ਦੇਣਾ ਇੱਧਰ?
ਫੇਰ ਇਹਨੇ ਕਹਿ ਦੇਣਾ ਭਾਜੋ ਦੇ।
ਓ ਦਾਦੂ ਨੂੰ ਤੇ ਦਾਦੀ ਨੂੰ ਛੇੜਨ ਦੀ ਹੈ ਨਾ ਕਿ ਦਾਦੂ ਨੂੰ ਛੇੜੋ, ਸੌਦਾ ਲਿਆਓ, ਤੇ ਫਿਰ ਦਾਦੂ। ਐਕਸਰਸਾਈਜ਼ ਹੋਣ ਲੱਗ ਪਈ ਜੇ। ਇਹ ਪੂਰੀ ਅਸੈਂਬਲੀ ਹੁੰਦੀ ਹੈ। ਡਿੱਗ ਭਾਵੇਂ ਜਾਣ।
One, two, three, four, four, five.
ਸਾਹਿਬ, ਦਾਦੀ ਆਵਾਜ਼ਾਂ ਮਾਰੇ ਤੇ ਭਾਜਾ ਖਲੋਤੀ ਤੇ ਵੇਖੋ। ਜਾਓ।
ਦਾਦੀ ਪਾਗਲ ਹੀ, ਪਤਾ ਨਹੀਂ ਦਿਮਾਗ ਕਿੱਦਾਂ ਦਾ ਵਾ।
ਓਏ,
ਏਕਮ ਚੱਲ ਰੰਗ ਕਰ। One, two,
ਨਹੀਂ, ਗੱਲ ਨਹੀਂ ਸੁਣਨ ਦੀ ਦਾਦੀ ਦੀ।
ਇੱਕ
ਮੈਡਮ ਜੀ, ਤੁਹਾਡੇ ਕੋਲ ਤਾਂ ਸਾਰੇ ਹੀ ਭੱਜ ਗਏ। ਮੈਡਮ ਵੇਖੋ ਜਾਂਦੇ, ਉਹ ਚੰਬਿਆ ਜਾਣਾ ਹੀ ਹੁਣ। ਹੁਣ ਜੰਮ ਦੇਣਾ ਹੀ ਆ। ਉਹ ਆ ਗਿਆ ਫੇਰ ਵਿਚਾਰਾ ਉੱਤੇ ਹੀ। ਆਹੋ ਹੀ ਉਮਰ ਆ, ਵੇਖ ਲੋ ਨਜ਼ਾਰੇ ਲੈਣ ਵਾਲੀ।
ਇੱਥੇ ਕੋਈ ਪਰਵਾਹ ਨਹੀਂ ਆ, ਕੋਈ ਨਹੀਂ ਹੁੰਦਾ ਬੰਦੇ ਨੂੰ ਕਿ ਕੋਈ ਟੈਨਸ਼ਨ ਆ। ਵੱਡੇ ਹੋ ਜਾਓ, ਜ਼ਿੰਮੇਵਾਰੀਆਂ, ਟੈਨਸ਼ਨਾਂ, ਸਭ ਕੁਛ ਪੈ ਜਾਂਦਾ, ਪਰ ਆਹ ਉਮਰ ਜਿਹੜੀ ਹੈ ਨਾ, ਐਸ਼ ਵਾਲੀ ਹੁੰਦੀ ਆ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਪਹਿਲਾਂ ਤਬਲਾ ਵਜਾਉਣਾ ਹੈ
ਹਾਂ, ਤਬਲਾ ਵਜਾ ਲਓ ਪਹਿਲਾਂ, ਭਾਂਡੇ ਧੋਂਦੇ। ਧੋਵੋ ਹੁਣ ਭਾਂਡੇ। ਹਾਂ ਹਾਂ, ਚੰਗੀ ਤਰ੍ਹਾਂ ਧੋਈ ਦੇ ਹੁੰਦੇ।
ਔਰ ਟੋਕਰੇ ਤੇ ਰੱਖ।
ਤੇ ਹੁੰਦੇ ਸਾਨੂੰ ਵੈਸੇ ਕੰਮ ਦਾ ਕੋਈ ਫਿਕਰ ਨਹੀਂ ਹੁੰਦਾ। ਤੇ ਡਈ ਆ ਵਿਚਾਰੀ ਦੂਓ ਦੂ ਭਾਂਡੇ ਮਾਂਜਣ। ਇੱਧਰ ਮਾਂਜ ਮਾਂਜ ਕੇ ਰੱਖ ਲਏ ਨੇ, ਪਹਿਲਾਂ ਉਹਨਾਂ ਨੂੰ ਧੋਂਦੀ ਆ, ਫਿਰ ਇੱਧਰ ਮਾਂਜ ਕੇ ਰੱਖ ਦਿੰਦੀ ਆ। ਤੇ ਕੀ ਕਰਨਾ ਸਾਹਿਬ, ਜਦੋਂ ਕੀ ਤੁਸੀਂ ਕੀ ਕਹਿੰਦੇ ਬਾਹਰ ਚੱਲ ਗਈ ਤੇ ਕੀ ਕਰਨਾ ਅੱਗੇ? ਕੀ ਕਹਿਣੀ ਸੀ ਜਦੋਂ ਬਾਹਰ ਚੱਲ ਗਈ ਤੇ?
ਸੂਟ ਸੂਟ ਵਿੱਚ
ਅੱਛਾ, ਸੂਟ ਭੇਜੇਂਗੀ ਕਹਿੰਦੀ ਕਿ
ਨਹੀਂ ਭੇਜਣਾ, ਮੈਂ ਥੋੜੀ ਬਾਹਰ ਜਾਣਾ।
ਹਾਂ, ਕਿਉਂ ਨਹੀਂ ਜਾਣਾ? ਤੈਨੂੰ ਵਿੱਚੋਂ ਮਾਂਜ ਲਿਆ ਸੀ ਗਲਾਸ ਨੂੰ?
ਹਮ
ਵਿੱਚੋਂ ਮਾਂਜ ਲਿਆ ਗਲਾਸ ਨੂੰ?
ਹਮ
ਠੀਕ, ਭੁੱਲ ਗਿਆ ਚੇਤਾ?
ਭੁੱਲ ਗਿਆ ਯਾਰ, ਭੁੱਲ ਗਿਆ ਫਿਰ।
ਚਲੋ ਕੋਈ, ਟੂਟੀ ਤੇ ਬੰਦ ਕਰ ਦੋ। ਹੁਣ ਆਪਾਂ ਨਹੀਂ ਕੰਮ ਕਰਨੇ ਕਰਨਾ ਹੈਗਾ, ਹੁਣ ਸਾਹਿਬ ਨੇ ਕਰਨਾ ਕਰਨਾ ਹੈਂ।
ਮੈਂ ਵੱਡੀ ਹੋ ਗਈ, ਮੈਂ ਨਹੀਂ ਲੱਗਣੀ।
ਆਹੋ,
ਹੁਣ ਮੈਂ ਫਸਟ ਕਲਾਸ ਚ ਹੋ ਚੱਲੀ ਹਾਂ।
ਅੱਛਾ, ਆਹੋ, ਚਲ ਵਧੀਆ, ਸਾਨੂੰ ਵੀ ਸੁੱਖ ਹੋ ਜੂਗਾ। ਨਾਲੇ ਤੂੰ ਵੀ ਨਾ ਇੰਨੀ ਗੱਲ ਕਹੇਂਗੀ, ਮੇਰੀ ਦਾਦੀ ਕੰਮ ਕਰਦੀ, ਮੇਰੀ ਮੰਮਾ ਕੰਮ ਕਰਦੀ।
ਨਾ ਕਵਾਂਗੀ ਭੈਣੇ, ਜੋ ਮਰਜ਼ੀ ਕਰੀ ਮੈਂ ਨਹੀਂ।
ਅੱਛਾ
ਜੋ ਮਰਜ਼ੀ ਕਹਿ ਮੈਂ ਕਰ ਕਰ ਦਾਂਗੀ। ਜਿੰਨਾ ਵੀ ਸਮਾਨ ਹੈਗਾ ਵਾ ਭੈਣੇ,
ਅੱਛਾ,
ਕਰ ਲਿਆ ਕਰਾਂਗੀ। ਬੈੱਡ ਸੂਫ ਕਰ, ਝਾੜੂ ਝੂੜੂ।
ਚਲ ਕੋਈ ਨੀ, ਕੱਲ੍ਹ ਨੂੰ ਐਤਵਾਰ ਆ ਤੇ ਫਿਰ ਸਫਾਈਆਂ ਕਰਾਂਗੇ ਨਾ ਦੋਵੇਂ ਮਾਵਾਂ ਧੀਆਂ।
ਮੈਂ ਗੁਮਾਰੀ ਚੁੱਕਣੀ ਆ
ਕੀ ਗੁਮਾਰੀ?
ਅਲਮਾਰੀ ਚ, ਅਹ ਮਤਲਬ ਅਹ, ਇੱਕ ਮੇਕਅਪ ਦਾ ਸਮਾਨ ਆਪਣੇ ਅਲਮਾਰੀ ਦਾ ਸੈੱਟ ਕਰਨਾ।
ਅੱਛਾ, ਆਹੋ, ਹੋ ਹੀ ਰਹਿ ਗਈ ਬਸ ਗੁਮਾਰੀ, ਹੁਣ ਸੈੱਟ ਕਰਨ ਵਾਲੀ।
ਆਹ ਉਹ ਕੁਮਾਰੀ ਤੇ ਮੇਕਅਪ ਦਾ ਸਮਾਨ ਸੈੱਟ ਹੋਣਾ ਕਰਦਾ।
ਉਹਨੇ ਉਹ ਹੀ ਕਰਨੀ ਬਸ ਗੁਮਾਰੀ।
ਬਾਬਾ ਉਹਨੇ ਹੁਣ ਆਪਣੀ ਕਰਿਆ ਕਰਨੀ।
ਹੋਰ ਤੇ ਸਾਡੀਆਂ ਵਾਲੀਆਂ ਨਹੀਂ ਕਰਨੀਆਂ? ਤਾਂ ਕਰ ਲਿਆ ਹੁਣ ਕੰਮ ਤੇ ਇਸੇ ਨਾਲ ਅਸੀਂ ਵਲੌਗ ਦੀ ਹੁਣ ਐਂਡ ਕਰਦੇ ਹਾਂ। ਨਾਲੇ ਅਸੀਂ ਹੁਣ ਭਾਂਡੇ ਭੁੰਡੇ ਮਾਂਜ ਲਈਏ।
ਆਓ ਵੇਖ ਤਮੀਜ਼ ਭੇਜਿਆ ਸਾਰਾ।
ਸਾਹਿਬ ਚਲੋ ਬੋਲੋ, ਹੋ ਆ ਜਾਓ ਇੱਧਰ, ਇੱਧਰ ਆਓ, ਐਂਡ ਕਰੀਏ, ਐਂਡ ਕਰੀਏ, ਆ ਜਾਓ। ਨਾਲੇ ਫਿਰ ਤੇ ਨਾਲੇ ਉਹ ਬੋਲੀਏ ਚੈਨਲ ਨੂੰ ਕੀ ਕਰਨਾ?
ਚੈਨਲ ਕੋ ਸਬਸਕ੍ਰਾਈਬ,
ਸਬਸਕ੍ਰਾਈਬ ਕਰ ਦਿਓ, ਹੋਰ
ਵੀਡੀਓ ਕੋ ਲਾਈਕ।
ਹਾਂ, ਹੋਰ
ਲਾਈਕ ਕਰੋ।
ਕਮੈਂਟ ਤੇ ਮੇਰਾ ਰੋਜ਼ ਕਹਿ, ਰੋਜ਼ ਰੋਜ਼ ਇਦਾਂ ਦਾ ਮੇਰਾ ਕੰਮ ਕਰਦੇ ਵੇਖਣਾ ਵਾ।
ਰੋਜ਼ ਰੋਜ਼ ਮੇਰਾ ਕੰਮ ਕਰਨ ਦੇਖਣਾ ਤੇ
ਤੇ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਦੋ।
ਹਾਂ,
ਇਹ ਸਾਡੇ ਦੋਦੀ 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 ਨੂੰ ਵੀ ਕਹੋ ਸਾਰੇ ਜਾਣੇ ਸਬਸਕ੍ਰਾਈਬ ਕਰ ਦੋ। ਬਾਏ।
ਚਲੋ ਜੀ, ਇਸੇ ਨਾਲ ਵਲੌਗ ਦਾ ਕਰਦੇ ਐਂਡ।
ਆ ਕਰ।
ਸਤਿ ਸ਼੍ਰੀ ਅਕਾਲ, ਸਾਰੇ ਵਧੀਆ ਹੱਸਦੇ ਵਸਦੇ ਰਹਿਣ।
ਰੱਖ ਉੱਥੇ।